ਅਸੀਂ ਇਹਨਾਂ ਨੂੰ ਇੱਕ ਇੰਚ ਜ਼ਮੀਨ ਨਹੀਂ ਦਿਆਂਗੇ, ਜਿੱਥੇ ਮਰਜ਼ੀ ਭਗਵੰਤ ਸਿਆਂ ਜ਼ੋਰ ਲਾ ਲਾ, ਮਰਨਾ ਪਵੇ ਮਰਾਂਗੇ। ਇਹ ਤੇਰੀਆਂ ਗੱਲਾਂ ਦੇ ਵਿੱਚ ਅਸੀਂ ਆ ਕੇ ਜਿਹੜੇ ਕੰਮ ਕਰਨ ਵਾਲੇ ਆ ਉਹ ਤੂੰ ਨਹੀਂ ਕਰ ਰਿਹਾ। ਸਾਰੀਆਂ ਕਚਹਿਰੀਆਂ ਦੇ ਵਿੱਚ ਯਾਰ ਇੰਨਾ ਭ੍ਰਿਸ਼ਟਾਚਾਰ ਆ, ਇੰਨਾ ਭ੍ਰਿਸ਼ਟਾਚਾਰ ਆ। ਮੈਂ ਕੱਲ ਵੀ ਇੱਕ ਬੇਨਤੀ ਕੀਤੀ ਸੀ ਵੀ ਜਿਹੜੇ ਲੋਕ ਪੈਲੀਆਂ ਵੇਚਦੇ ਆ ਜਾਂ ਦੁਕਾਨਾਂ ਵੇਚਦੇ ਆ, ਉਹ ਯਾਰ ਵੇਚਣ ਤੋਂ ਵੀ ਇਹ ਤਾਂ ਲਈ ਜਾਂਦੇ ਤੀਹ ਤੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਈਆ ਲਈ ਜਾਂਦੇ ਆ। ਉਹ ਜਿਹੜਾ ਕੰਮ ਕਰਨ ਵਾਲਾ ਕਰੋ, ਤੁਹਾਡਾ ਕਿਸੇ ਨੇ ਨਾਂ ਨਹੀਂ ਲੈਣਾ। ਅਕਾਲੀ ਦਲ ਨੇ ਗਲਤੀ ਕੀਤੀ ਤਾਂ ਅਕਾਲੀ ਦਲ ਨੂੰ ਲੋਕਾਂ ਨੇ ਪਿੱਛੇ ਕਰਤਾ। ਇਹ ਪਾਲਿਸੀ ਕਦੇ ਵੀ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ। ਸੰਯੁਕਤ ਮੋਰਚੇ ਦੇ ਝੰਡੇ ਥੱਲੇ ਅਸੀਂ ਫ਼ਿਰੋਜ਼ਪੁਰ ਇਕੱਠੇ ਹੋਏ ਆ। ਜੋ ਸਾਨੂੰ ਸਾਡੇ ਪ੍ਰਧਾਨ ਹੁਕਮ ਲਾਉਣਗੇ, ਅਸੀਂ ਉਹ ਹੁਕਮ ਤੇ ਚੱਲਣ ਵਾਸਤੇ ਤਿਆਰ ਆ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਅਸੀਂ ਅਹੁਦੇਦਾਰ ਉਹਦੇ ਝੰਡੇ ਥੱਲੇ ਕੰਮ ਕਰਦੇ ਹਾਂ।
ਜੇ ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ ਤਾਂ ਅਗਲਾ ਕਦਮ ਕੀ ਹੋਵੇਗਾ?
ਅਗਲਾ ਕਦਮ ਬਹੁਤ ਗਰਮ ਹੋਊਗਾ ਜੀ। ਜਿਹੜੀਆਂ ਸਾਡੀਆਂ ਬੱਤੀਆਂ ਬੱਤੀ ਜਥੇਬੰਦੀਆਂ, ਇਹ ਜਿਹੜੇ ਸਾਰੀਆਂ ਮੀਟਿੰਗਾਂ ਉਹਨਾਂ ਦੀਆਂ ਹੋ ਗਈਆਂ। ਜਿਵੇਂ ਅੱਗੇ ਆਪਾਂ ਦਿੱਲੀ ਵਾਲਾ ਜਿਹੜੇ ਆਪਣਾ ਕਾਨੂੰਨ ਵਾਪਸ ਲਿਆ ਸੀ ਨਾ, ਇਹ ਸਾਡੀ ਰਿਹਰਸਲ ਆ। ਆ ਜਿਹੜੀ ਅਸੀਂ ਰਿਹਰਸਲ ਕਰੀ ਜਾਂਦੇ, ਇਹਨਾਂ ਨੂੰ ਲੈਣਾ ਪਊਗਾ। ਤੁਹਾਡੇ ਸਾਹਮਣੇ ਗਲਤੀ ਵੀ ਮੰਨਣਗੇ, ਕਾਨੂੰਨ ਵੀ ਵਾਪਸ ਲੈਣਗੇ।
ਉਹ ਲੈਂਡ ਪੂਲਿੰਗ ਪਾਲਿਸੀ ਨਹੀਂ, ਉਹ ਲੋਕਾਂ ਦੀ ਜ਼ਮੀਨ ਨੂੰ ਖੋਹਣ ਦੀ ਲੈਂਡ ਗ੍ਰੈਬਿੰਗ ਪਾਲਿਸੀ ਆ। ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਸਟੇਜਾਂ ਤੇ ਭਾਸ਼ਣ ਦਿੰਦੇ ਆ ਕਿ ਲੋਕਾਂ ਦੀ ਹਮਾਇਤ ਦੀ ਪਾਲਿਸੀ ਆ, ਲੋਕਾਂ ਦੇ ਭਲੇ ਦੀ ਪਾਲਿਸੀ ਆ, ਪਰ ਆ ਜਿੰਨੇ ਵੀ ਲੋਕ ਖੜੇ ਨੇ, ਸਾਰਿਆਂ ਦੀਆਂ ਜ਼ਮੀਨਾਂ ਉਸ ਪਾਲਿਸੀ ਦੇ ਅੰਡਰ ਜਿਹੜੀਆਂ ਅਕਵਾਇਰ ਕੀਤੀਆਂ ਗਈਆਂ ਨੇ, ਬਿਨਾਂ ਉਹਨਾਂ ਨੂੰ ਪੁੱਛੇ, ਬਿਨਾਂ ਉਹਨਾਂ ਦੀ ਸਲਾਹ ਲਏ ਗਏ। ਔਰ ਇਹ ਇਕੱਠ ਦੱਸਦਾ ਹੈ ਕਿ ਇਹ ਲੋਕ ਜ਼ਮੀਨ ਦਾ ਇੱਕ ਮਰਲਾ ਛੱਡੋ, ਇੱਕ ਸਟੈਪ ਵੀ ਤੁਹਾਨੂੰ ਨਹੀਂ ਦੇਣਗੇ ਕਦੇ ਵੀ। ਇਹ ਤੁਹਾਨੂੰ ਜਿਹੜੀ ਹੈ ਜ਼ਮੀਨ ਦੇ ਵਿੱਚ ਪੈਰ ਪਾਉਣ ਲਈ ਨਹੀਂ ਦੇਣਗੇ।
ਸੰਯੁਕਤ ਮੋਰਚੇ ਦੀ ਕਾਲ ਸੀ ਜੀ ਤੀਹ ਤਰੀਕ ਨੂੰ, ਜਿਹੜੀ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਏ, ਉਹ ਸਾਡੇ ਲੀਡਰਾਂ ਨੇ ਜਿਹੜੀ ਸਾਡੀ ਅਗਵਾਈ ਕਰਦੇ ਨੇ, ਉਹਨਾਂ ਇਹਨੂੰ ਬੜੀ ਚੰਗੀ ਤਰ੍ਹਾਂ ਘੋਖਿਆ। ਉਹਨਾਂ ਕਿਹਾ ਵੀ ਅੱਜ ਤੱਕਰ ਕਦੀ ਐਵੇਂ ਨਹੀਂ ਹੋਇਆ, ਜੇ ਸਰਕਾਰ ਕਿਸੇ ਕਿਸਾਨ ਦੀ ਜ਼ਮੀਨ ਲੈਂਦੀ ਵੀ ਸੀ ਤੇ ਉਹਨੂੰ ਚਾਰ ਗੁਣਾ ਮੁਆਵਜ਼ਾ ਦਿੱਤਾ ਜਾਂਦਾ ਸੀ, ਪਰ ਇਹ ਪਹਿਲੀ ਵਾਰੀ ਹੋਇਆ ਸਰਕਾਰ ਨੇ ਕਿਸਾਨਾਂ ਦੀ ਵਾਹੀ ਯੋਗ ਜ਼ਮੀਨ ਦੇ ਉੱਤੇ ਅੱਖ ਰੱਖ ਲਈ ਏ। ਜੇ ਵੇਖੀਏ ਤੇ ਆਪਣੇ ਨੇੜੇ ਹੀ ਜਗਰਾਉਂ ਸਰਕਾਰ ਨੇ ਇੱਕ ਗੰਨਾ ਮਿੱਲ ਕਿਸਾਨਾਂ ਨਾਲ ਜਿਹੜੀ ਜੁੜੀ ਸੀ ਉਹਨੂੰ ਉਜਾੜ ਕੇ ਉੱਥੇ ਪਲਾਟ ਕੱਟੇ, ਪੁੱਡਾ ਅਪਰੂਵਡ ਕਲੋਨੀ ਬਣਾਈ, ਉਹਦੇ 'ਚ ਅੱਜ ਤੱਕ ਘਰ ਨਹੀਂ ਬਣਿਆ। ਪੰਦਰਾਂ ਅਠਾਰਾਂ ਸਾਲ ਹੋ ਗਏ ਉਹ ਜ਼ਮੀਨ ਖਾਲੀ ਦੀ ਖਾਲੀ ਪਈ ਏ। ਦੂਜੇ ਪਾਸੇ ਕਿਸਾਨ ਕਿਸਾਨਾਂ ਦੀ ਵਾਹੀ ਯੋਗ ਜ਼ਮੀਨ ਨੂੰ ਉਜਾੜ ਕੇ ਉੱਥੇ ਕਲੋਨੀਆਂ ਕੱਟਣ ਜਾ ਰਹੀ ਏ। ਅਸੀਂ ਬੇਨਤੀ ਕਰਦੇ ਹਾਂ ਇਸ ਸਰਕਾਰ ਨੂੰ, ਕਿਉਂਕਿ ਅਸੀਂ ਇਹਨੂੰ ਚੁਣਿਆ ਹੈ। ਪਿੰਡਾਂ 'ਚ ਲੋਕ ਆਪਦੇ ਮੂੰਹ ਤੇ ਆਪ ਚਪੇੜਾਂ ਮਾਰਦੇ ਨੇ। ਸਿਆਣਿਆਂ ਦੀਆਂ ਗੱਲਾਂ ਸੀ, ਕਦੀ ਹੱਥਾਂ ਨਾਲ ਦਿੱਤੀਆਂ ਚੱਕਾਂ ਨਾਲ ਵੀ ਨਹੀਂ ਖੁੱਲਦੀਆਂ, ਉਹ ਸਾਡੇ ਸਾਹਮਣੇ ਆ ਗਿਆ। ਸਰਕਾਰ ਕੋਲ ਸਮਾਂ ਥੋੜਾ ਹੈ। ਅਸੀਂ ਚਾਹੁੰਦੇ ਆ ਇਸ ਨੀਤੀ ਨੂੰ ਵਾਪਸ ਲਵੇ। ਜ਼ਮੀਨ ਕਿਸਾਨ ਦੀ ਮਾਂ ਹੁੰਦੀ ਏ। ਲੋਕ ਧੀ ਦਾ ਰਿਸ਼ਤਾ ਕਰਨ ਲੱਗਿਆ ਜ਼ਮੀਨ ਪੁੱਛਦੇ ਨੇ ਵੀ ਮੁੰਡੇ ਨੂੰ ਕਿੰਨੀ ਆਉਂਦੀ। ਉਹ ਸਮਝਦੇ ਹੁੰਦੇ ਨੇ ਵੀ ਔਰਤ ਦਾ ਦੂਜਾ ਖਸਮ ਜ਼ਮੀਨ ਹੁੰਦੀ ਏ, ਇਹ ਕੋਈ ਨਿੱਕੀ ਨਹੀਂ ਇਹ ਗੱਲ। ਇਸ ਜ਼ਮੀਨ ਨੂੰ ਮੰਨ ਲਓ ਮੇਰੀ ਜ਼ਮੀਨ ਏ, ਉਹਨੂੰ ਮੇਰਾ ਦਾਦਾ ਵਾਹੁੰਦਾ ਸੀ, ਫਿਰ ਮੇਰਾ ਬਾਪ ਵਾਹੁੰਦਾ ਰਿਹਾ ਹੈ। ਅੱਜ ਉਹ ਇਸ ਦੁਨੀਆ 'ਚ ਹੈ ਨਹੀਂ ਗੇ, ਮੈਂ ਵਾਹੁਣਾ। ਜਦੋਂ ਅਸੀਂ ਉਸ ਖੇਤ 'ਚ ਜਾਂਦੇ ਆ, ਸਾਨੂੰ ਉਹ ਦਿਸਦੇ ਨੇ। ਅਗਾਂਹ ਸਾਡੇ ਬੱਚਿਆਂ ਨੇ ਉਹਨਾਂ ਨੂੰ ਵਾਹੁਣਾ, ਅਗਾਂਹ ਉਹਨਾਂ ਦੇ ਬੱਚਿਆਂ ਨੂੰ ਵਾਹੁਣਾ। ਇਹ ਕੀਮਤਲੈਸ ਚੀਜ਼ਾਂ ਨੇ। ਸਰਕਾਰ ਕੀਮਤ ਤਾਂ ਇਹਦਾ ਆਖੇ ਨਾ, ਕਰੋੜਾਂ 'ਚ ਵੀ ਇਹਦਾ ਮੁੱਲ ਨਹੀਂ ਲਾਇਆ ਜਾ ਸਕਦਾ। ਇਸ ਵਾਸਤੇ ਅਸੀਂ ਅਪੀਲ ਕਰਦੇ ਆ ਅਜੇ ਵੀ ਸਰਕਾਰ ਨੂੰ ਕਿ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਸ ਫੈਸਲੇ ਨੂੰ ਵਾਪਸ ਲੈ ਲੈ ਤਾਂ ਜੋ ਲੋਕਾਂ ਨੂੰ ਕੁਛ ਉਹਦੇ ਤੇ ਰਹਿਮ ਆਵੇ। ਜੇ ਸਰਕਾਰ ਪਿੱਛੇ ਨਾ ਹਟੀ ਤੇ ਇਹਦੇ ਲਈ ਸੰਯੁਕਤ ਮੋਰਚਾ ਤਿਆਰ ਏ। ਚੌਵੀ ਤਰੀਕ ਨੂੰ ਮੁੱਲਾਂਪੁਰ ਇੱਕ ਬੜਾ ਵੱਡਾ ਇਕੱਠ ਕੀਤਾ ਜਾ ਰਿਹਾ, ਜਿੰਦੇ 'ਚ ਫ਼ਿਰੋਜ਼ਪੁਰ ਜ਼ਿਲ੍ਹੇ 'ਚੋਂ ਇੱਕ ਬੜਾ ਵੱਡਾ ਜਥਾ ਜਾ ਕੇ ਬੜਾ ਵੱਡਾ ਯੋਗਦਾਨ ਪਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਸੋਚਦੇ ਹਾਂ ਕਿ ਅੱਗੇ ਚੋਰ ਰਾਤ ਜਾਂ ਰਾਤਾਂ ਨੂੰ ਡਾਕੂ ਜਾਂ ਚੋਰ ਆਉਂਦੇ ਸੀ, ਪਰ ਹੁਣ ਬਿਲਕੁਲ ਦਿਨ ਦਿਹਾੜੇ ਇਹ ਸਰਕਾਰ ਜਿਹੜੀ ਹੈ
ਰਹਿਣਾ ਚਾਹੁੰਦੇ ਹੋ ਤੇ ਦੋਵੇਂ ਚੀਜ਼ਾਂ ਮੈਨੂੰ ਦੇ ਦਿਓ। ਉਹ ਕਹਿੰਦੇ ਕੀ ਚਾਹੀਦਾ? ਕਹਿੰਦਾ ਤੁਹਾਡੀ ਜ਼ਮੀਨ ਤੇ ਪਾਣੀ। ਤੇ ਉਹਨਾਂ ਨੇ ਫਿਰ ਉਹਨੂੰ ਖੂਹ ਤੇ ਖੜਾ ਕਰ ਲਿਆ ਤੇ ਕਹਿੰਦਾ ਥੱਲੇ ਜ਼ਮੀਨ ਵੀ ਹੈ ਤੇ ਪਾਣੀ ਵੀ, ਤੇ ਟੰਗ ਕੇ ਮਾਰਿਆ ਖੂਹ ਦੇ ਵਿੱਚ। ਤੇ ਉਸ ਤੋਂ ਬਾਅਦ ਹੋਈ ਲੜਾਈ ਤੇ ਫਿਰ ਉਹ ਜਿੱਤੇ, ਥੋੜੀ ਤਾਕਤ ਨਾਲ ਵੀ ਜਿੱਤੇ।
ਇਹ ਸਾਡੇ ਤੇ ਜ਼ਮੀਨਾਂ ਤੇ ਡਾਕੇ ਮਾਰਨ ਜਾ ਰਹੀ ਆ। ਅਕਵਾਇਰ ਹੁੰਦੀਆਂ ਰਹੀਆਂ ਜ਼ਮੀਨਾਂ ਵਿਕਾਸ ਵਾਸਤੇ, ਸੜਕਾਂ ਵਾਸਤੇ, ਰੇਲਵੇ ਲਾਈਨਾਂ ਵਾਸਤੇ ਜਾਂ ਕੋਈ ਵੱਡੀ ਇੰਡਸਟਰੀ ਲੱਗਣੀ ਹੈ, ਲੋਕਾਂ ਨੂੰ ਰੋਜ਼ਗਾਰ ਮਿਲਣਾ, ਲੋਕਾਂ ਦੇ ਫਾਇਦੇ ਵਾਸਤੇ।
ਹੁਣ ਸਵਾਲ ਇਹ ਆ ਕਿ ਮੋਦੀ ਸਾਹਿਬ ਕਹਿੰਦੇ ਆ ਵੀ ਤਾਂ ਸਾਨੂੰ ਚਾਹੀਦੀ ਹੈ ਤੁਹਾਡੀ ਜ਼ਮੀਨ ਤੇ ਪਾਣੀ, ਕਿਉਂਕਿ ਲੜਾਈ ਕਦੋਂ ਤੋਂ ਚੱਲਦੀ ਆ ਰਹੀ ਆ।
ਪਰ ਜਿਹੜੀ ਇਹ ਅਕਵਾਇਰ ਕਰ ਰਹੇ ਨੇ ਲੈਂਡ ਪੂਲ ਪਾਲਿਸੀ ਦੇ ਅਧੀਨ, ਬਈ ਮਾਲਕ ਨੂੰ ਦੇਣਾ ਹੀ ਕੁਛ ਨਹੀਂ, ਜ਼ਮੀਨ ਮਾਲਕ ਨੂੰ ਦੇਣਾ ਹੀ ਕੁਛ ਨਹੀਂ, ਲਾਰੇ ਰੱਖਣੇ ਨੇ।
ਸਾਡੇ ਬਾਬੇ ਨੇ ਕਿਹਾ ਸੀ, ਪਾਰ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਜਾਨ ਵੇ ਲਾਲੋ। ਇੱਧਰ ਨੂੰ ਸਾਰੇ ਹਮਲਾਵਰ ਕਿਉਂ ਆਉਂਦੇ ਰਹੇ? ਕਿਉਂਕਿ ਹਿਮਾਲਿਆ ਪਹਾੜ ਦੇ ਨਾਲ ਇੱਧਰ ਨੂੰ ਥੱਲੇ ਗੰਗਾ ਤੋਂ ਲੈ ਕੇ ਸਿੰਧ ਤੱਕ ਨਦੀਆਂ ਵਗਦੀਆਂ ਨੇ।
ਤੇ ਜਦੋਂ ਪਤਾ ਨਹੀਂ ਕਿਹੜੇ ਵੇਲੇ ਇਹ ਡਿਵੈਲਪਮੈਂਟ ਹੋਏਗੀ, ਕਿਹੜੇ ਵੇਲੇ ਆਬਾਦ ਹੋਵੇਗੀ, ਤਦ ਨੂੰ ਤਾਂ ਜਿਹੜੇ ਜ਼ਮੀਨਾਂ ਦੇ ਮਾਲਕ ਹੈ ਉਹਨਾਂ ਦੀਆਂ ਪੁਸ਼ਤਾਂ ਵੀ ਗਲ ਜਾਣਗੀਆਂ।
ਉਹ ਨਦੀਆਂ ਰੋੜ ਕੇ ਲਿਆਉਂਦੀਆਂ ਨੇ ਮਿੱਟੀ ਤੇ ਆਹ ਜ਼ਮੀਨ ਉਪਜਾਊ ਹੈ, ਜਿਹਦੇ ਕਰਕੇ ਦੁਨੀਆ ਦੀਆਂ ਸਭ ਤੋਂ ਬੇਸ਼ਕੀਮਤੀ ਚੀਜ਼ਾਂ ਇੱਥੇ ਪੈਦਾ ਹੁੰਦੀਆਂ ਨੇ।
ਮਿਸਾਲ ਲੈ ਲਈਏ ਮੋਹਾਲੀ ਦੀ, ਅੱਜ ਤੋਂ ਪੱਚੀ ਤੀਹ ਸਾਲ ਕੇ ਪੰਜਾਹ ਸਾਲ ਪਹਿਲਾਂ ਅਕਵਾਇਰ ਜ਼ਮੀਨਾਂ ਹੋਈਆਂ ਨੇ, ਪਰ ਅਜੇ ਵੀ ਉਹ ਜ਼ਮੀਨਾਂ ਜਿਹੜੀਆਂ ਨੇ ਉਵੇਂ ਬੇਆਬਾਦ ਪਈਆਂ ਨੇ ਤੇ ਜ਼ਮੀਨਾਂ ਮਾਲਕਾਂ ਨੂੰ ਕੁਝ ਨਹੀਂ ਮਿਲਿਆ।
ਹੀਰਿਆਂ ਦੀਆਂ ਖਾਨਾਂ, ਕੋਲਿਆਂ ਦੀਆਂ ਖਾਨਾਂ, ਜਿੰਨਾ ਮਰਜ਼ੀ, ਪਰ ਉਹ ਇਨਸਾਨ ਦਾ ਢਿੱਡ ਨਹੀਂ ਭਰ ਸਕਦੀਆਂ। ਦੁਨੀਆ ਨੂੰ ਜਿਉਂਦੇ ਰਹਿਣ ਲਈ ਰੋਟੀ ਦੀ ਲੋੜ ਹੈ ਜਿਹੜੀ ਇੱਥੇ ਪੈਦਾ ਹੁੰਦੀ ਹੈ।
ਇਸ ਕਰਕੇ ਇਹ ਲੈਂਡ ਪੂਲ ਪਾਲਿਸੀ ਜਿਹੜੀ ਹੈ ਅਸੀਂ ਇਹ ਮੁੱਢੋਂ ਰੱਦ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ
ਤੇ ਹੁਣ ਜਿਹੜੇ ਨਵੇਂ ਜਲ ਲਈ ਪ੍ਰਤਾਪ ਦੀ ਜੰਜ ਲੈ ਕੇ ਆਏ ਨੇ, ਉਹ ਅਮਰੀਕਾ ਤੋਂ ਆਏ ਨੇ ਤੇ ਆਏ ਨੇ ਵਾਇਆ ਪਾਰਲੀਮੈਂਟ ਦਿੱਲੀ, ਜਿਹਨੂੰ ਤੁਸੀਂ ਤਿੰਨ ਕਾਨੂੰਨ ਰੱਦ ਕਰਾ ਕੇ ਆਏ ਹੋ।
ਕਿਸਾਨਾਂ ਦੀਆਂ ਤੁਸੀਂ ਜ਼ਮੀਨਾਂ ਇਸੇ ਤਰ੍ਹਾਂ ਡਾਕੇ ਮਾਰੇ, ਇਹਨੂੰ ਡਾਕਾ ਕਵਾਂਗੇ, ਡਾਕੇ ਮਾਰੇ ਤਾਂ ਫਿਰ ਇਹ ਕੱਚ ਤੇ ਇਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਉਹਨਾਂ ਤੋਂ ਵੀ ਅੱਗੇ ਵੱਧ ਕੇ ਮੋਦੀ ਦਾ ਦੂਤ ਬਣ ਕੇ ਭਗਵੰਤ ਮਾਨ ਪੰਜਾਬ ਦੀ ਅਸੈਂਬਲੀ ਤੋਂ ਲੈ ਕੇ ਆ ਗਿਆ ਲੈਂਡ ਪੂਲਿੰਗ ਨੀਤੀ ਤੇ ਆ ਕੇ ਤੁਹਾਡੇ ਬੂਹੇ ਤੇ ਖੜਾ ਤੇ ਤੁਹਾਨੂੰ ਕਹਿੰਦਾ।
ਇੱਕ ਇੰਚ ਜ਼ਮੀਨ ਵੀ ਲੈਂਡ ਪੂਲ ਪਾਲਿਸੀ ਅਧੀਨ ਅਸੀਂ ਸਰਕਾਰ ਨੂੰ ਨਹੀਂ ਦਿਆਂਗੇ।